ਜੋ ਕਹਿੰਦੇ ਨੇ ਗਿਆਨ ਕੇਵਲ ਜਿਵੇਂ ਦੋ ਤੇ ਦੋ ਚਾਰ ਹੁੰਦੇ ਨੇ, ਐਵੇਂ ਐਕੂਰੇਟ ਜਿਹੜਾ ਨੌਲੇਜ ਹੈ ਉਹ ਬੁੱਧੀ ਦੇ ਰਾਹੀਂ ਹਾਸਲ ਹੁੰਦਾ ਹੈ, ਪ੍ਰਾਪਤ ਹੁੰਦਾ ਹੈ। ਪਰ ਬੁੱਧੀ ਵੀ ਇੱਕ ਸੀਮਾ ਤੇ ਜਾ ਕੇ, ਇੱਕ ਲਿਮਟ ਤੇ ਜਾ ਕੇ ਸਾਥ ਨਹੀਂ ਦਿੰਦੀ, ਉਹ ਵੀ ਵਿਸਮਾਦ ਵਿੱਚ ਚਲੀ ਜਾਂਦੀ ਹੈ, ਉਹਨੂੰ ਵੀ ਕੁਝ ਸੁਝਦਾ ਨਹੀਂ। ਇਸ ਕਰਕੇ ਗਿਆਨ ਗੁਰੂ ਤੋਂ ਹੀ ਪ੍ਰਾਪਤ ਹੁੰਦਾ ਹੈ। ਜਿਸ ਗੁਰੂਦੇਵ ਨੇ ਵਾਹਿਗੁਰੂ ਨੂੰ ਆਪ ਵੇਖਿਆ ਹੈ, ਉਹ ਕਿਰਪਾ ਕਰਕੇ ਆਪਣੇ ਸੇਵਕਾਂ ਨੂੰ ਉਸ